ਇੱਧਰ ਲੱਭੀ ਸੰਦ ਵੀ ਆ ਗਿਆ ਆਪਣੇ ਕੋਲ। ਉਹ ਹਾਂ ਸੰਦ ਪਰ ਹੈਗਾ ਜਿੰਮੀ ਸ਼ੇਰਗਿੱਲ।
ਨਾੜੀ ਚੱਕਰ ਪਤਾ ਕੀ ਆ ਨਾੜੀ?
ਤੇ ਇੱਧਰ ਕੁੜੀਆਂ ਦਾ ਮੁਕਾਬਲਾ ਹੋਈ ਜਾਂਦਾ, ਲੜ ਪਈਆਂ ਕੁੜੀਆਂ। ਦੇਖੋ ਇਹ ਮੁੰਡੇ ਹੋ ਗਏ ਚੱਲੇ ਆ ਤਿਆਰ ਇਕੱਠ ਬਣਾ ਕੇ, ਲੱਗਦਾ ਕੋਈ ਪੰਗਾ ਪੁੰਗਾ ਹੋ ਗਿਆ। ਗੁਰੂ ਕਾਸ਼ੀ ਯੂਨੀਵਰਸਿਟੀ ਚ ਆਏ ਸੀਗੇ ਤੇ ਇੱਥੋਂ ਬਾਲ ਬੂਲ ਸੈੱਟ ਕਰਾ ਕੇ ਆਹ ਬਾਈ ਵਰਗੇ ਨੂੰ ਮਿਲ ਕੇ ਆਪਾਂ ਅੰਦਰ ਆਨੇ। ਆ ਜਾਓ ਬਈ। ਹੋਰ ਬਾਲ ਬੂਲ ਸੈੱਟ ਕਰਾ ਕੇ ਆਏ ਤਾਂ thank you ਬਾਈ। ਤੇ ਆਪਾਂ ਜਾਂਦੇ ਹਾਂ ਹੁਣ ਅੰਦਰ ਗੁਰੂ ਕਾਸ਼ੀ ਯੂਨੀਵਰਸਿਟੀ ਚ, ਪੇਪਰ ਚੱਲ ਰਹੇ ਆ, ਬਾਹਰ ਚ ਬਹੁਤ ਜਨ ਲੋਕ ਖੜੇ ਆ। ਮੇਰੀ ਵੀਡੀਓ ਦੇਖ ਰਹੇ ਮਿੱਤਰ ਬੇਲੀਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਤਰੀਕ ਹੈਗੀ ਆ ਬਾਈ ਦਸੰਬਰ ਦੋ ਹਜ਼ਾਰ ਪੱਚੀ, ਸਾਲ ਦਾ ਲਾਸਟ ਮਹੀਨਾ ਚੱਲ ਰਿਹਾ ਹੈਗਾ ਤੇ ਪੇਪਰਾਂ ਦਾ ਟਾਈਮ ਆ ਗਿਆ। ਕਿਉਂ ਲਵਜੀਤ ਸਿੰਘ?
ਹਾਂ, ਇਹ ਤਾਂ ਹੈ।
ਤੇ ਬਾਹਰ ਚ ਅੱਜ ਬਹੁਤ ਭੀੜ ਹੋਈ ਪਈ ਹੈਗੀ, ਸਾਰੇ ਪੇਪਰ ਦੇ ਕੇ ਆਏ ਆ। ਅੱਜ ਦੇਖੋ ਯੂਨੀਵਰਸਿਟੀ 'ਚ ਅੱਜ ਸਾਰੇ ਸਟੂਡੈਂਟ ਆਏ ਹੋਏ ਆ, ਪੇਪਰ ਚੱਲੀ ਜਾਂਦੇ ਆ ਤਾਂ ਕਰਕੇ ਰਸ ਬਹੁਤ ਆ।
ਉਹੀ ਦੇਈ ਜਾਂਦੇ ਪੇਪਰ ਬਈ ਯਾਰ, ਨੌਕਰੀ ਤਾਂ ਕਿਸੇ ਨੂੰ ਦੇਣੀ ਨਹੀਂ ਆਹ ਕੰਮ ਤੋਂ ਲੱਗ ਜੇ ਪਹਿਲੀ।
ਰਸ ਬਹੁਤ ਆਗਾ। ਲਵਲੀ ਵਰਗੇ ਮਿਲਿਆ। ਹੋਰ ਬਈ ਲਵਲੀ?
ਜਿੰਦਾਬਾਦ।
ਤੇ ਇੱਧਰ ਕੁੜੀਆਂ ਦਾ ਮੁਕਾਬਲਾ ਹੋਈ ਜਾਂਦਾ, ਲੜ ਪਈਆਂ ਕੁੜੀਆਂ, ਯੂਨੀਵਰਸਿਟੀ ਵਿੱਚ ਭੀੜ ਬਹੁਤ ਆ ਗਈ।
ਗੱਲ ਆ ਯਾਰ, ਸ਼ਹੀਦੀ ਦਿਹਾੜੇ ਤੇ
ਹੋਰ ਬਈ ਕੀ ਹਾਲ ਆ ਖਾਲਸਾ ਸਾਹਿਬ? ਤੇ ਬਈ ਇੱਧਰ ਮਾਮਲਾ ਭਖਿਆ ਪਿਆ, ਲੜਾਈ ਹੋਈ ਜਾਂਦੀ ਹੈਗੀ। ਗਾਂਧੀ ਗਰੁੱਪ ਦੀ ਲੜਾਈ ਹੈਗੀ।
ਲੱਭੀ ਆਇਆ ਯਾਰ ਓਏ।
ਬਹੁਤ ਭੀੜ ਆ ਯੂਨੀਵਰਸਿਟੀ 'ਚ ਬਈ, ਬਹੁਤ ਭੀੜ ਅੱਜ।
ਆ ਭੈਣ ਚੋ
ਤੇ ਆ ਦੇਖੀ ਜਾਂਦੇ ਅੱਧੇ ਇੱਧਰ ਕਪਲ ਪਾ ਕੇ। ਇਸ ਆਪਣੇ ਯੂਨੀਵਰਸਿਟੀ ਵਿੱਚ ਲੜਾਈ ਹੋ ਗਈ। ਮੁੰਡਿਆਂ ਦੀ ਲੜਾਈ ਤਾਂ ਤੁਸੀਂ ਦੇਖੀ ਹੁੰਦੀ ਹੈ, ਇੱਥੇ ਕੁੜੀਆਂ ਦੀ ਵੀ ਹੁੰਦੀ ਆ। ਕਿਉਂ ਬਾਬੇ?
ਹੁੰਦੀ ਆ ਬਾਬੇ।
ਦਿਖਾਵਾਂਗੇ ਤੁਹਾਨੂੰ, ਥੋੜਾ ਮੋਟਾ ਬਲੌਗ ਬਣਾਇਆ ਆਪਾਂ।
ਪੇਪਰ
ਜਿਹੜੀ ਵੀ ਗਲੀ ਦੇਖਦੇ ਆਂਗੇ ਸਾਰੀ ਸਟੂਡੈਂਟਾਂ ਨਾਲ ਭਰੀ ਆ, ਤਾਂ ਕਰਕੇ ਕਿਉਂਕਿ ਪੇਪਰ ਚੱਲ ਰਹੇ ਹੈਗੇ। ਤੇ ਇੱਧਰ ਲੱਭੀ ਸੰਦ ਵੀ ਆ ਗਿਆ ਆਪਣੇ ਕੋਲ। ਉਹ ਹਾਂ ਸੰਦ ਪਰ ਹੈਗਾ ਜਿੰਮੀ ਸ਼ੇਰਗਿੱਲ। ਜਿੰਮੀ ਸ਼ੇਰਗਿੱਲ ਦੀ ਫਸਟ ਕਾਪੀ।
ਚੱਕਰ ਪਤਾ ਕੀ ਆ ਨਾਟੀ, ਅੱਜ ਨਾ ਰੌਣਕ ਬਾਹਲੀ ਆ ਕਿਉਂਕਿ ਪੇਪਰ ਚੱਲੀ ਜਾਂਦੇ ਆ।
ਨਾੜੀ ਚੱਕਰ ਪਤਾ ਕੀ ਆ ਨਾੜੀ?
ਨਾੜੀ ਗੱਲ ਪਤਾ ਕੀ ਆ ਯਾਰ, ਮੇਰਾ ਯੂਨੀਵਰਸਿਟੀ ਦੇ ਬਿਨਾਂ ਜੀ ਨਹੀਂ ਲੱਗਦਾ।
ਖੜ ਜਾ, ਫਰਨੀਚਰ ਮੰਗਾਂਗੇ ਤੁਸੀਂ ਰੌਲਾ।
ਆਹ ਦੇਖ ਯਾਰ ਬਈ ਯਾਰ ਲੱਭੀ ਮੇਰਾ ਭਰਾ ਮਿਲਿਆ ਬਹੁਤ ਟਾਈਮ, ਬੁਲਾਉਂਦੀ ਨੀਗਾ।
ਵਿਆਹ ਕਰਾ ਲਿਆ ਬਾਈ ਨੇ ਤਾਂ ਨਹੀਂ ਬੁਲਾਉਂਦਾ ਲੱਭੀ ਨੇ।
ਕਿਹਨੇ ਕਿਹਨੇ ਵਿਆਹ ਕਰਾਇਆ?
ਲੱਭੀ ਨੇ ਵਿਆਹ ਕਰਾ ਲਿਆ। ਵਿਆਹ ਕਦੋਂ ਕਰਾ ਲਿਆ ਓਏ?
ਵਿਆਹ ਵੀ ਕਰਾ ਲਿਆ ਆਪਣਾ, ਮਹੀਨਾ ਹੋ ਗਿਆ ਵਿਆਹ ਨੂੰ।
ਜਵਾਕ ਕਿਹੜਾ ਲੱਭੀ ਕਿਹੜਾ?
ਜਵਾਕ ਲੱਭੀ ਕਰਾ।
ਬਾਗ ਆਪਣਾ ਆ ਸੀ ਬਈ।
ਆ ਅਨਮੋਲ ਭਰਾ ਆਪਣਾ, ਸਾਡੇ ਵਾਲਾ ਤੈਨੂੰ ਪਤਾ ਹੀ ਆ।
ਹਰਸ਼।
ਆਪਾਂ ਹਰਸ਼ ਤਲਵੰਡੀ। ਸਾਡੇ ਵਾਲਾ ਤੇਰੇ ਵਿਆਹ ਤੇ ਨਹੀਂ ਆਇਆ, ਤੈਨੂੰ ਪਤਾ ਹੀ ਆ। ਆਪਾਂ ਦੂਜੀ ਵਾਰ ਕਰਾਉਣਾ।
ਵਿਆਹ ਆਪਾਂ ਦੂਜੀ ਵਾਰ ਕਰਾਵਾਂਗੇ ਹੁਣ। ਦੂਜੀ ਵਾਰ ਕਰਾਵਾਂਗੇ।
ਕੋਲ ਖੜਾ ਗਾ ਜਿਗਰ ਦਾ ਭਰਾ ਕਲਾਕਾਰ, ਕਿਉਂਕਿ ਕਲਾਕਾਰੀ ਖੂਨ 'ਚ ਹੀ ਹੁੰਦੀ ਆ। ਆਪਾਂ ਇਹ ਤੋਂ ਅੱਜ ਇੱਕ ਸ਼ੇਰ ਸੁਣਨਾ। ਸੁਣਾਈ ਬਈ ਯਾਰ ਲਵਲੀ ਭਰਾ ਗਾ ਆਪਣਾ ਇਹ।
अगर पानी में जाओगे तो डूब जाओगे, अगर पानी में जाओगे तो डूब जाओगे, अगर नहीं जाओगे तो नहीं डूबोगे।
ਵਾਹ ਵਾਹ ਵਾਹ, ਬਹੁਤ ਸੋਹਣਾ ਸੁਣਾਇਆ। ਆਇਆ ਹੁਣ ਲੱਭੀ, ਤੂੰ ਤਾਂ ਆਇਆ।
ਆਜਾ ਚੱਲਦੇ ਆ।
ਚੱਲ ਆਇਆ ਓਏ ਨਾਟੀ, ਆਇਆ। ਕਮ here boys. ਦੇਖੋ ਇਹ ਮੁੰਡੇ ਹੋ ਗਏ ਚੱਲੇ ਆ ਤਿਆਰ ਇਕੱਠ ਬਣਾ ਕੇ, ਲੱਗਦਾ ਕੋਈ ਪੰਗਾ ਪੁੰਗਾ ਹੋ ਗਿਆ ਇਹਨਾਂ ਦਾ।
ਹੈਂ, ਕੀ ਕਹਿਣਾ? ਹੁਣ ਤੇਰਾ ਸਾਰਿਆਂ ਨੂੰ ਪਤਾ ਲੱਗ ਗਿਆ ਵੀ ਤੂੰ ਮਲੰਗ ਆ। ਉਹਦਾ ਹੈਗੀ ਆ ਮੈਂ ਅਭੀ ਲੱਗਦਾ ਲੜਾਈ ਹੋ ਗਈ, ਭੱਜ ਕੇ ਜਾਈ ਜਾਂਦੇ। ਉਧਰ ਸਾਹਮਣੇ ਇਕੱਠ ਹੋਇਆ ਪਿਆ ਹੈਗਾ। ਲੱਭੀ ਦੀ ਹੋ ਗਈ ਕਹਿੰਦਾ ਲੜਾਈ। ਤੇ ਅੱਜ ਫੁੱਲ ਭੀੜ ਹੈਗੀ।
ਕਿੱਥੇ ਆ ਤੂੰ?
ਇੱਥੇ ਆਪਣੇ ਯਾਰ ਦੋਸਤ ਗੱਲਾਂ ਕਰੀ ਜਾਂਦੇ ਆ। ਇੱਥੇ ਬਈ ਲੜਾਈ ਹੋ ਗਿਆ ਸੀਗੀ ਬਈ।
ਤੂੰ ਕਿਸੇ ਨਾਲ ਨਹੀਂ ਲੜਨਾ।
ਲੱਭੀ, ਲੜਾਈ ਕਿਹਦੀ ਹੋਈ ਸੀਗੀ?
ਪਤਾ ਨਹੀਂ ਯਾਰ, ਮੁੰਡੇ ਲਵਲੀ ਕੇ ਪਿੰਡ ਦੇ।
ਗਲਤ ਗੱਲ ਆ ਵੀ ਇਹ ਯੂਨੀਵਰਸਿਟੀ 'ਚ ਲੜਾਈ ਨਹੀਂ ਕਰਨੀ ਚਾਹੀਦੀ। ਪੜ੍ਹਨ ਆਇਆ ਤਾਂ ਆਪਾਂ ਨੂੰ ਪੜ੍ਹਨਾ ਚਾਹੀਦਾ ਗਾ। ਅੱਜ ਦਾ ਬਈ ਦਿਨ ਹੀ ਖਰਾਬ ਆ ਗਿਆ, ਯੂਨੀਵਰਸਿਟੀ ਵਿੱਚ ਲੜਾਈਆਂ ਹੋ ਰਹੀਆਂ ਗਾ। ਦੋ ਤਿੰਨ ਲੜਾਈਆਂ ਹੋ ਚੁੱਕੀਆਂ ਹੁਣ ਤਾਈਂ। ਮਾਹੌਲ ਖਰਾਬ ਹੋਈ ਜਾਂਦਾ ਯੂਨੀਵਰਸਿਟੀ ਦਾ ਹੌਲੀ ਹੌਲੀ ਲੱਗਦਾ। ਮਾਸਟਰ ਨੇ ਕਿਹਾ ਸੀ ਵੀ ਨੋਟਰੀ ਕਰਾ ਕੇ ਲਿਆਓ। ਇਹ ਕਿਹਦਾ ਉਹ ਸਰਟੀਫਿਕੇਟ ਹੀ ਨਾ ਗੈਪ?
ਨਾ ਨਾ, ਪਤਾ ਨਹੀਂ ਨੋਟਰੀ ਜੀ ਕਰਵਾਈ ਆ, ਪਤਾ ਨੀ।
ਨੋਟਰੀ ਕਰਵਾਉਣ ਨੂੰ ਕਿਹਾ ਸੀਗਾ ਤੇ ਹੁਣ ਅਸੀਂ ਯੂਨੀਵਰਸਿਟੀ ਵਿੱਚ ਆਏ ਆ। ਅਸੀਂ ਕਚਹਿਰੀਆਂ ਚੋਂ ਨੋਟਰੀ ਕਰਵਾ ਕੇ ਲਿਆਏ ਆ। ਗੁਰੂ ਕਾਸ਼ੀ ਯੂਨੀਵਰਸਿਟੀ ਦਾ ਵਾਤਾਵਰਨ ਪੋਲ ਹੈ। ਯੂਨੀਵਰਸਿਟੀ ਵਿੱਚ ਜੰਗ ਲੱਗੀ ਹੈ ਤੇ ਲੜਾਈ ਦਾ ਮਾਹੌਲ ਹੈ। ਕਦੇ ਕਦੇ ਸੱਚ ਹੋ ਜਾਂਦੇ ਮੇਰੇ ਬੋਲ ਹੈ। ਕਿਉਂ ਨਾੜੀ, ਸਹੀ ਗੱਲ ਹੈ ਨਾ?
ਨਾੜੀ ਚੱਕਰ ਪਤਾ ਕੀ ਆ ਤਾਂ।
ਨਾੜੀ ਨੂੰ ਪੈ ਗਿਆ ਚੱਕਰ ਤੇ ਆਹ ਨਾੜੀ ਨੂੰ ਚੱਕਰ ਵੀ ਹੈਗੇ ਸਾ। ਚੱਕਰ ਕਿਵੇਂ ਆਇਆ ਸੀ ਓਏ?
ਉਹ ਤਾਂ ਊਂ ਹੀ ਆ ਗਿਆ ਸੀਗਾ ਯਾਰ, ਖਾਧਾ ਨਹੀਂ ਸੀਗਾ।
ਖਾਦਾ ਨਹੀਂ ਸੀ ਕੁਛ।
ਊਂ ਧੁੰਦਲਾ ਹੋ ਗਿਆ ਸੀ।
ਬਾਈ ਆਪਾਂ ਨੂੰ ਆਪਣਾ ਭਰਾ ਮਿਲਿਆ ਸੀ ਜਸਨ, ਇਹ ਮੈਨੂੰ ਦੇਖ ਕੇ ਲੱਗ ਗਿਆ ਹੱਸਣ। ਦਿਲੋਂ ਪਿਆਰ ਆ ਬਈ ਯਾਰ ਆਪਣਾ, ਇਹ ਯੂਨੀਵਰਸਿਟੀ ਵਾਲਾ ਜਵਾਕ ਆ ਜੇ। ਪਰ ਹੋਰ ਫਿਰ ਕਿੱਥੇ ਗਿਆ ਸੀ ਓਏ?
ਮੈਂ ਪੇਪਰ ਦੇ ਕੇ ਆਇਆ ਸੀ ਹੁਣੇ ਹੁਣੇ।
ਪੇਪਰ ਦੇ ਗਿਆ ਸੀ?
ਹਾਂ, ਦਿਖਾਵਾਂ?
ਦਿਖਾ, ਕੀ ਆਇਆ ਤੇਰੇ ਪੇਪਰਾਂ 'ਚ? ਆਹ ਦੇਖੋ ਬੀ ਏ।
ਆਹ ਪੇਪਰ ਦਿੱਤਾ ਸੀ। ਉਹ ਬਈ ਪੁੱਠਾ ਹੈ ਜੀ।
ਕਿਹਦਾ ਪੇਪਰ ਹੈ, ਕਿਹਦਾ?
ਇਹ ਬਈ ਆਪਣਾ ਪੇਪਰ ਹੈ।
ਹਾਂ।
ਤੇ ਹੁਣੇ ਦੇ ਕੇ ਆਏ ਸੀ ਜੀ, ਤਾਂ ਕਰਕੇ ਅੱਜ ਆਪਾਂ ਮਿਲੇ ਨਹੀਂ ਆ ਬਾਈ ਨੂੰ।
ਕਿਵੇਂ ਰਿਹਾ ਤੇਰਾ ਪੇਪਰ ਅੱਜ ਦਾ?
ਪੂਰਾ ਘੈਂਟ।
ਪੂਰਾ ਗਾਣ। ਚੱਲ ਵੀ ਹੁਣ ਆਪਾਂ ਚੱਲਦੇ ਆਂ ਦੱਸਣੇ ਯਾਰ ਕਿਧਰੇ। ਹੁਣ ਆਪਣੇ ਯਾਰ ਮਿਲੇ ਸੀਗੇ ਯੂਨੀਵਰਸਿਟੀ ਵਾਲੇ। ਹੋਰ ਜਾਣ?
ਵਧੀਆ ਬਾਈ, ਵਧੀਆ।
ਬਾਈ ਜੱਫੀ ਪਾ ਯਾਰ।
ਲੈ ਬਾਈ ਯਾਰ ਜੱਫੀ ਵਾਲਾ।
ਬੜਾ ਬੋਲਦੇ ਵਾਲਾ ਯੂਨੀਵਰਸਿਟੀ ਵਿੱਚ ਆ ਗਏ ਆ।
ਹੋਰ ਮਿਲ ਗਿਆ ਆਪਾਂ ਨੂੰ, ਚਾਹ ਚੂ ਪੀ ਜਾਂਦਾ ਹੈਗਾ। ਹੋਰ ਬਈ ਚਾਹ ਪੀ ਲੈਂਦੇ ਆ, ਚੂਹ ਤਾਂ ਅਸੀਂ ਪੀਂਦੇ ਨਹੀਂ ਯਾਰ।
ਠੀਕ ਆ, ਚਾਹ
ਚਾਹ ਨਹੀਂ ਵੀ, ਚਾਹ ਪੀਓ, ਚੂਹ ਨਾ ਪੀਓ।
ਸਹੀ ਗੱਲ ਆ।
ਹਾਂਜੀ ਹਾਂਜੀ ਬਾਪੀ।
ਪੀਲਾ ਬਸ ਲੈ ਜਾਣਾ।
ਬਾਹਰ ਆ ਚੱਲ ਗਏ।
ਚਲੋ ਚਾਹ ਬਣ ਗਈ ਆਪਾਂ ਨੂੰ।
ਤੇ ਬਈ ਯੂਨੀਵਰਸਿਟੀ ਵਿੱਚ ਮਾਹੌਲ ਪੂਰਾ ਬਣਾਗਾ। ਇੱਧਰ ਆਉਂਦਾ ਆਪਣਾ ਯਾਰ ਗਿਆਨੀ।
ਕਾਲ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ। ਲਓ ਜੀ, ਹੁਣ ਆਪਾਂ ਯੂਨੀਵਰਸਿਟੀ ਚੋਂ ਬਾਹਰ ਜਾ ਰਹੇ ਹਾਂ ਤੇ ਮੈਨੂੰ ਯਾਦ ਆ ਗਿਆ ਇੱਕ ਸ਼ੇਰ।
ਸ਼ੇਰ।
ਸ਼ਕਲਾਂ ਦੇ ਚਿੱਟੇ ਪਰ ਦਿਲ ਦੇ ਕਾਲੇ ਆ।
ਆਹਾ ਹਾ।
ਸ਼ਕਲਾਂ ਦੇ ਆ ਚਿੱਟੇ ਪਰ ਅਸੀਂ ਦਿਲ ਦੇ ਕਾਲੇ ਆ।
ਆ ਕਿਵੇਂ ਬੁੱਲਰ?
ਤੇ ਗਾਹ ਪਾ ਦਾਂਗੇ ਬਾਈ ਅਸੀਂ ਗੁਰੂ ਕਾਸ਼ੀ ਵਾਲਿਆਂ।
ਕਸੀ ਵਾਲੇ ਆ।
ਚਲੋ ਜੀ, ਹੁਣ ਅਸੀਂ ਬਾਹਰ ਚੱਲਦੇ ਆਂਗੇ। ਉਹ ਸਾਹਮਣੇ ਆ ਗਿਆ ਗੇਟ ਯੂਨੀਵਰਸਿਟੀ ਦਾ। ਇਹ ਆਪਾਂ ਆਏ ਸੀ ਬਾਈ ਅਨਮੋਲ ਦੇ ਸਲੂਨ ਤੇ। ਅਨਮੋਲ ਖੜਾ ਤੇ ਇੱਥੇ ਟਰੈਵਰ ਸਕਾਟ ਵਰਗੇ ਫਿਰਦੇ ਆ, ਅਫਰੀਕਾ ਦੇ ਆ ਇਹ, ਯੂਨੀਵਰਸਿਟੀ ਵਿੱਚ ਪੜ੍ਹਦੇ ਆ ਆਪਣੇ। ਤੇ ਇੱਧਰ ਲੱਭੀ ਵਾਲ ਬੁਲ ਸੈੱਟ ਕਰੀ ਜਾਂਦਾ ਯਾ।
ਯੂਨੀਵਰਸਿਟੀ ਚੋਂ ਬਾਹਰ ਨੇ ਆ ਗਏ, ਬਾਹਰ ਬਾਹਰ ਆ ਗਏ ਤੇ ਹੁਣ ਆਪਾਂ ਇੱਥੇ ਬੱਸ ਉਡੀਕੀ ਜਾਂਦੇ ਆ। ਉੱਥੇ ਖੜਦੇ ਆ ਯੂਨੀਵਰਸਿਟੀ ਦੇ ਬਾਹਰ ਮੂਹਰੇ, ਉੱਥੇ ਬੱਸਾਂ ਖੜਦੀਆਂ। ਤਲਵੰਡੀ ਸਾਹਿਬ ਜਾਵਾਂਗੇ, ਤਲਵੰਡੀ ਸਾਹਿਬ ਤੋਂ ਸਿੱਧੀ ਬੱਸ ਆਪਣੇ ਪਿੰਡ ਨੂੰ ਮਿਲੂਗੀ।
ਫਿਰ ਮੈਂ ਤੈਨੂੰ ਉਹੀ ਕਹਿਣਾ ਗਾ।
ਇਹ ਬੱਸ ਸਟੈਂਡ ਤੇ ਆਪਣੀ ਬੱਸ ਖੜੀ ਆ ਹੋ ਸਾਹਮਣੇ, ਉਹਤੇ ਆਪਾਂ ਚੜਾਂਗੇ ਤੇ ਜਾਂਦੇ ਆ। ਤੇ ਸਾਡੀ ਵੀਡੀਓ ਦੇਖਣ ਲਈ ਧੰਨਵਾਦ। ਹੁਣ ਮਿਲਾਂਗੇ ਅਗਲੀ ਵੀਡੀਓ 'ਚ। ਕਿਉਂ ਨਾੜੀ?
ਹਾਂ, ਹੁਣ ਪਹਾੜਾਂ 'ਚ ਜਨਵਰੀ ਚ, ਜਨਵਰੀ ਚ ਪਹਾੜਾਂ ਤੇ ਮਿਲਾਂਗੇ, ਪਹਾੜਾਂ 'ਚ।
ਓ ਯਾ ਕਰੀ ਤੂੰ ਕਿੱਥੇ ਕਿੱਥੇ ਕਿੱਥੋਂ ਟ੍ਰਿਪ ਲਾਉਣੀ ਆ?
ਆਪਾਂ ਨਿਊ ਇਅਰ ਪਾਰਟੀ ਚੱਲਾਂਗੇ ਸ਼ਿਮਲੇ, ਇਨਵਾਈਟ ਕਰਿਆ ਸਾਨੂੰ ਉਹਨਾਂ ਨੇ।
ਲਓ ਜੀ, ਨਿਊ ਇਅਰ ਪਾਰਟੀ ਦੇ ਸ਼ਿਮਲੇ ਜਾ ਰਹੇ ਆ, ਉੱਥੇ ਬਣਾਵਾਂਗੇ ਬਲੌਗ।
ਪਾਰਟੀ ਤੇ ਮੈਸੇਜ ਕੀਤਾ ਸੀ, ਪਿਛਲੀ ਵਾਰ ਗਏ ਸੀ ਬਈ, ਉਹਨਾਂ ਦਾ ਸਾਨੂੰ ਮੈਸੇਜ ਆਇਆ ਸੀ WhatsApp ਤੇ, ਅਸੀਂ ਜਾ ਰਹੇ ਹਾਂ ਉੱਥੇ, ਤੁਹਾਨੂੰ ਦਿਖਾਵਾਂਗੇ ਨਿਊ ਇਅਰ ਪਾਰਟੀ ਵੀ ਕਿੱਦਾਂ ਮਨਾਉਂਦੇ ਆ ਉਹ।
ਉੱਚੀ ਬੋਲ ਥੋੜਾ।
ਓਕੇ।